ABC news entertainment ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਤੁਹਾਡੇ ਨਾਲ ਖਬਰ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਇਸ ਨਾਲ ਕਈ ਲੋਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਇਹ ਖਬਰ ਨਗਰ ਕੌਂਸਲ ਰਾਮਪੁਰਾ ਫੂਲ ਨਾਲ ਜੁੜੀ ਹੈ। ਤੇ ਇਹ ਖਬਰ ਹੈ ਜਿਸ ਰਾਹੀਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਵੱਲੋਂ ਵੀ 2023-24 ਦੇ ਵਿੱਚ ਪਾਣੀ, ਸੀਵਰੇਜ ਆਦਿ ਦੇ ਬਿੱਲ ਭਰੇ ਹਨ ਤੇ ਰਸੀਦਾਂ ਵੀ ਪ੍ਰਾਪਤ ਕਰੀਆਂ ਹਨ, ਪਰੰਤੂ ਇਹ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਹੀ ਨਹੀਂ ਹੈ। ਨਗਰ ਕੌਂਸਲ ਦੇ ਕਿਸੇ ਵੀ ਰਿਕਾਰਡ ਦੇ ਵਿੱਚ ਇਹ ਰਕਮ ਦਰਜ ਹੀ ਨਹੀਂ ਹੈ। ਇਹ ਰਸੀਦਾਂ ਕਿਵੇਂ ਕੱਟੀਆਂ ਗਈਆਂ, ਕੌਣ ਕੱਟ ਗਿਆ, ਇਸ ਸੰਬੰਧੀ ਵਿਜੀਲੈਂਸ ਵੱਲੋਂ ਵੀ ਜਾਂਚ ਜਾਰੀ ਹੈ ਔਰ ਸਮੇਂ-ਸਮੇਂ ਸਿਰ ਸ਼ਹਿਰ ਵਾਸੀਆਂ ਵੱਲੋਂ ਕਾਰਜ ਸਾਧਕ ਅਫਸਰ ਰਾਮਪੁਰਾ ਫੂਲ ਨੂੰ ਵੀ ਇਸ ਦੀਆਂ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਹਨ। ਕਾਰਜ ਸਾਧਕ ਅਫਸਰ ਸਮੇਤ ਨਗਰ ਕੌਂਸਲ ਦੇ ਪ੍ਰਧਾਨ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਇਸ ਘਪਲੇਬਾਜ਼ੀ ਨੂੰ ਲੈ ਕੇ ਚਿੰਤਾ ਪ੍ਰਗਟ ਕਰ ਰਹੇ ਹਨ ਵੀ ਆਖਿਰ ਇਹ ਹੋਇਆ ਕਿਸ ਤਰ੍ਹਾਂ, ਕੀ ਗੱਲ ਹੈ ਇਹ ਪੂਰੀ। ਇਹ ਗੱਲ ਇਹ ਹੈ ਵੀ ਨਗਰ ਕੌਂਸਲ ਵੱਲੋਂ 2023 ਦੇ ਵਿੱਚ ਪਾਣੀ, ਸੀਵਰੇਜ ਸਮੇਤ ਕਈ ਰਸੀਦਾਂ ਕੱਟੀਆਂ ਗਈਆਂ, ਇੱਥੋਂ ਤੱਕ ਕਿ ਐਨਓਸੀ ਵੀ ਜਾਰੀ ਕੀਤੀਆਂ ਗਈਆਂ, ਜਿਸ ਰਾਹੀਂ ਕਈ ਪਲਾਟਾਂ, ਦੁਕਾਨਾਂ ਆਦਿ ਦੇ ਵੀ ਰਜਿਸਟਰੀਆਂ ਵੀ ਹੋ ਚੁੱਕੀਆਂ ਹਨ। ਪਰੰਤੂ ਜਦ ਰਿਕਾਰਡ ਦੇ ਵਿੱਚੋਂ ਚੈੱਕ ਕਰਨਾ ਚਾਹਿਆ ਤਾਂ ਇਸ ਨਾਲ ਸੰਬੰਧਿਤ ਕੋਈ ਵੀ ਰਿਕਾਰਡ ਨਗਰ ਕੌਂਸਲ ਵਿਖੇ ਦਰਜ ਹੀ ਨਹੀਂ ਹੈ। ਨਗਰ ਕੌਂਸਲ ਦੇ ਕਰਮਚਾਰੀ ਵੀ ਇਸ ਗੱਲ ਨੂੰ ਗੋਲਮੋਲ ਕਰ ਰਹੇ ਹਨ ਵੀ ਆਖਿਰ ਇਹ ਰਸੀਦਾਂ ਕਿਸ ਨੇ ਕੱਟੀਆਂ, ਰਿਕਾਰਡ ਕਿੱਥੇ ਗਿਆ। ਜਦੋਂ ਨਗਰ ਕੌਂਸਲ ਵਿੱਚ ਰਿਕਾਰਡ ਚੈੱਕ ਕਰਨ ਦੀ ਗੱਲ ਕਰੀ ਤਾਂ 2023 ਤੋਂ ਬਾਅਦ ਕੋਈ ਵੀ ਰਿਕਾਰਡ ਦਰਜ ਹੀ ਨਹੀਂ ਹੈ। ਸੋ ਅਸੀਂ ਵੀ ਤੁਹਾਨੂੰ ਕਹਿੰਦੇ ਹਾਂ ਵੀ ਜਿਸ ਵੀਰ ਨੇ ਵੀ ਨਗਰ ਕੌਂਸਲ ਵਿਖੇ 2024 ਦੇ ਵਿੱਚ ਦੀ ਕੋਈ ਵੀ ਪਾਣੀ, ਸੀਵਰੇਜ ਆਦਿ ਦੀ ਰਸੀਦ ਕਟਾਈ ਹੈ ਤਾਂ ਉਹ ਇਸ ਨੂੰ ਲੈ ਕੇ ਨਗਰ ਕੌਂਸਲ ਦਫ਼ਤਰ ਵਿਖੇ ਜ਼ਰੂਰ ਮਿਲ ਕੇ ਆਵੇ। ਜੇ ਉਸ ਦਾ ਮਾਮਲਾ ਨਹੀਂ ਦਰਜ ਹੈ ਤਾਂ ਉਹ ਕਾਰਜ ਸਾਧਕ ਅਫਸਰ ਨੂੰ ਪਾਸ ਇਸ ਦੀ ਸ਼ਿਕਾਇਤ ਦਰਜ ਕਰਾਵੇ, ਕਿਉਂਕਿ ਉਹਨਾਂ ਨੇ ਭਰੋਸਾ ਦਵਾਇਆ ਹੈ ਵੀ ਲੋਕਾਂ ਨਾਲ ਕਿਸੇ ਵੀ ਤਰ੍ਹਾਂ ਦੀ ਠੱਗੀ ਨਹੀਂ ਹੋਣ ਦਿੱਤੀ ਜਾਵੇਗੀ।
ਤਾਂ ਹੁਣੇ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਇਹ ਕੋਈ ਰਸੀਦ ਕੱਟੀ ਵੀ ਆ। ਇਹਦੀ ਜਿਹੜੀ ਈਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਅਸੀਂ ਇਹਦੀ ਇਨਕੁਆਇਰੀ ਮਾਰਕ ਕਰਤੀ ਵੀ ਚੰਡੀਗੜ੍ਹ ਲਿਖ ਕੇ ਭੇਜਤਾ ਵੀ ਇਹਦੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜਾ ਵੀ ਕੋਈ ਦੋਸ਼ੀ ਹੋਊਗਾ ਉਹ ਬਖਸ਼ਿਆ ਨਹੀਂ ਜਾਊਗਾ, ਉਹਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਹੀਂ, ਇਨਕੁਆਇਰੀ ਤਾਂ ਈਓ ਸਾਹਿਬ ਮਾਲਕ ਹੈ ਜੀ, ਇਨਕੁਆਇਰੀ ਕਰਕੇ ਤੇ ਪਰਚਾ ਦਰਜ ਕਰਾਉਣ।
ਹਾਂਜੀ, ਜਿਵੇਂ ਜੋ ਵੀ ਦੇਖੋ ਇਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ
ਕਮੇਟੀ ਦਾ ਮਸਲਾ ਹੈ।
ਨਹੀਂ ਸਰ,
ਨਹੀਂ ਪ੍ਰਧਾਨ
ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
23 ਤੋਂ ਬਾਅਦ ਰਜਿਸਟਰੀ ਨਹੀਂ ਲੱਗਿਆ ਹੋਇਆ, ਜਾਣੀ ਕਿ 2024 ਚ ਜਿੰਨੀਆਂ ਵੀ ਰਸੀਦਾਂ ਹੋਈਆਂ ਵੀ ਉਹ ਸਾਰੀਆਂ ਜਲਦੀ ਹੈ।
ਯਾਨੀ ਉੱਤੇ ਦਾ ਮਤਲਬ ਇਹੀ ਹੈ।
24 ਦਾ ਰਜਿਸਟਰੀ ਨਹੀਂ ਨਾ ਲੱਗਿਆ ਹੋਇਆ ਨਗਰ ਕੌਂਸਲ 'ਚ।
ਹਾਂ, ਉਹ ਮੇਰੇ ਦੇਖੋ ਨੌਲੇਜ ਤੋਂ ਬਾਹਰ ਹੈ, ਮੈਂ ਤਾਂ ਇਹਦੇ ਬਾਰੇ ਪ੍ਰੋਪਰ ਤਾਂ ਤੁਹਾਨੂੰ ਈਓ ਸਾਹਿਬ ਵੀ ਜਾਣਕਾਰੀ ਦੇ ਸਕਦੇ ਆ, ਕਿਉਂਕਿ ਇਹਦੇ 'ਚ ਜਿਹੜੀ ਮੈਨੂੰ ਤਾਂ ਹੁਣੇ ਤੁਹਾਡੇ ਰਾਹੀਂ ਪਤਾ ਲੱਗਿਆ ਵੀ ਕਿ ਉਹ 24 'ਚ ਕਿਹੜੀਆਂ ਰਸੀਦਾਂ ਕੱਟੀਆਂ ਗਈਆਂ ਜਾਂ ਹੋਰ ਉਹਦੇ ਬਾਰੇ ਮੈਨੂੰ ਨਹੀਂ।
ਨਹੀਂ, ਇੱਕ ਮੁਲਾਜ਼ਮ ਐਡਾ ਵੱਡਾ ਘਪਲਾ ਕਰ ਰਿਹਾ ਹੈ, ਤੁਸੀਂ ਉਹਦੀ ਇਨਕੁਆਇਰੀ ਆਪ ਖੁਦ ਕਰੋ। ਚੰਡੀਗੜ੍ਹ ਭੇਜਤਾ ਜੀ, 2 ਮਹੀਨੇ ਹੋ ਗਏ ਈਓ ਸਾਹਿਬ ਕਹਿੰਦੇ ਭੇਜਿਆ ਨੂੰ।
ਹਾਂਜੀ।
ਉਹਦੀ ਇਨਕੁਆਇਰੀ ਆਪ ਕਰੋ। ਲੋਕ ਆ ਰਹੇ ਆ, ਲੋਕ ਰੌਲਾ ਪਾ ਰਹੇ ਆ ਇਸ ਗੱਲ ਦਾ, ਲੋਕਾਂ ਨੂੰ ਬਕਾਇਆ ਜਿਹੜਾ ਖੜਾ ਹੈ ਉਹ ਭਰ ਨਹੀਂ ਰਹੇ, ਲੋਕ ਰਸੀਦਾਂ ਲਈ ਫਿਰਦੇ ਆ।
ਹਾਂਜੀ। ਠੀਕ ਹੈ, ਉਹਦੀ ਜਿਹੜੀ ਵੀ
ਉਹਦੇ ਤੁਸੀਂ FR ਸਿੱਧੀ ਦਰਜ ਕਰਾ ਸਕਦੇ।
ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋ, ਜਿਹਨਾਂ ਕੋਲੇ ਉਹਨਾਂ ਰਸੀਦਾਂ ਨੇ, ਉਹਨਾਂ ਨੇ ਮੰਨ ਲਓ ਰਜਿਸਟਰੀ ਕਰਾਉਣੀ ਆ, ਉਹਦਾ ਉਹ ਕੀ ਕਰਨ ਹੁਣ?
ਠੀਕ।
ਉਹ ਪੈਸੇ ਭਰੀ ਬੈਠੇ, ਦੁਬਾਰਾ ਕੌਣ ਭਰੂਗਾ?
ਉਹ ਦੇਖੋ, ਜਿਹੜੀ ਵੀ ਕੋਈ ਦੇਖੋ, ਉਹਨਾਂ ਨੂੰ ਤਾਂ ਮਿਲੂਗੀ ਜੀ।
ਉਹਨਾਂ ਲਈ ਕੋਈ ਰਿਬੇਟ ਜਾਂ ਕੁਛ?
ਹੁਣ ਉਹ ਜਿਹਨੇ ਕੋਈ ਇਹ ਗਲਤ ਰਸੀਦਾਂ ਕੱਟੀਆਂ ਗਈਆਂ, ਉਹ ਆਪਦੀ ਜੇਬ ਚੋਂ ਭਰੂਗਾ। ਹੁਣ ਜਿਹੜੇ ਕੋਈ ਇੱਥੇ ਭਰ ਗਿਆ, ਉਹਦੇ ਕੋਲ ਰਸੀਦ ਹੈਗੀ ਆ, ਉਹਦੇ ਕੋਲ ਪ੍ਰੂਫ ਹੈ।
ਨਹੀਂ ਫਿਰ ਪ੍ਰਧਾਨ ਜੀ, ਉਹ ਇਨਕੁਆਇਰੀ ਤੇ ਉਡੀਕ ਕਰਨ।
ਇਨਕੁਆਇਰੀ ਤਾਂ ਦੇਖੋ, ਮੈਂ ਤੁਹਾਡੀ ਨਹੀਂ, ਮੈਂ ਦੇਖੋ ਹੁਣ ਕੋਈ ਇਨਕੁਆਇਰੀ ਤਾਂ ਕਰਨੀ ਪਊਗੀ ਜੀ ਇਹਦੀ।
ਦੇਖੋ, ਮੇਰੀ ਗੱਲ ਸੁਣੋ, ਇਹ ਤਾਂ ਫਿਰ ਗੱਲ ਨਹੀਂ ਨਾ ਹੈ ਵੀ ਇਨਕੁਆਇਰੀ ਤੇ ਵੀ ਉਡੀਕ ਕਰਨ ਉਹ। ਨਹੀਂ, ਇਨਕੁਆਇਰੀ ਤੁਸੀਂ ਕਰੋ ਨਾ ਹੀ, ਉਹ ਸਾਹਿਬ ਬੈਠੇ ਆ ਜੀ। ਵੀ ਇਹ ਰਸੀਦਾਂ ਲੋਕਾਂ ਨੂੰ ਸਹੂਲਤ ਦਿਓ ਵੀ ਭਾਈ ਤੁਸੀਂ ਜੇ ਤੁਹਾਡੇ ਕੋਲ ਰਸੀਦਾਂ ਹੈਗੇ, ਤੁਸੀਂ ਅਸੀਂ ਕਾਰਵਾਈ ਬਾਅਦ ਚ ਕਰਾਂਗੇ, ਤੁਸੀਂ ਆਪਣੀ NOC ਲਓ।
ਹਾਂਜੀ। ਹਾਂ, ਉਹਨਾਂ ਨੂੰ ਦੇਖੋ, ਉਹਨਾਂ ਨੂੰ ਜਿਵੇਂ ਵੀ ਹੋਇਆ, ਜੋ ਕਾਨੂੰਨੀ ਇਹਦੇ 'ਚ ਹੈਗਾ, ਉਹਨਾਂ ਨੂੰ ਅਸੀਂ NOC, ਮੈਂ ਈਓ ਸਾਹਿਬ ਨੂੰ ਕਹਿਣਾ ਹੈਗਾ ਵੀ ਉਹਨਾਂ ਨੂੰ ਤਾਂ ਘੱਟੋ ਘੱਟ ਜਿਨ੍ਹਾਂ ਨੇ ਪੈਸੇ ਭਰੇ ਹੋਏ ਆ, ਉਹਨਾਂ ਨੂੰ ਤਾਂ NOC ਮਿਲਣੀ ਹੋਈ ਚਾਹੀਦੀ।
ਨਗਰ ਕੌਂਸਲ ਦੇ ਵਾਈਸ ਪ੍ਰਧਾਨ ਹੋ ਤੇ ਅੱਜ ਤੁਹਾਡੇ ਨਿਗਾਹ ਦੇ ਵਿੱਚ ਲਿਆਂਦਾ ਗਿਆ ਵੀ ਕੁਛ ਰਸੀਦਾਂ ਕੱਟੀਆਂ ਗਈਆਂ ਸੀਵਰੇਜ ਬਿੱਲ ਦੀਆਂ ਤੇ ਪਾਣੀ ਦੇ ਬਿੱਲ ਦੀਆਂ, ਜੋ ਕਿ ਜਾਲੀ ਪਾਈ ਜਾਂਦੀਆਂ।
ਹਾਂਜੀ ਸਰ, ਮੈਂ ਕਹਿੰਦਾ ਸੀ ਵੀ ਹੁਣ ਇਹਨਾਂ ਕੋਲ ਤਾਂ ਰਸੀਦਾਂ ਹੈਗੀਆਂ ਜਿਹੜੀਆਂ
ਕੀ ਕਹਿਣਾ ਚਾਹੋ?
ਨਹੀਂ, ਜਾਲੀ ਦਾ ਤਾਂ ਇੱਦਾਂ ਜੀ, ਹਜੇ ਉਹਦੀ ਇਨਕੁਆਇਰੀ ਲੱਗੀ ਹੈਗੀ, ਉਹਦੀ ਜਦੋਂ ਜਾਂਚ ਹੋਊਗੀ ਉਸ ਤੋਂ ਬਾਅਦ ਹੀ ਦੱਸਿਆ ਜਾਊਗਾ ਵੀ ਉਹ ਜਾਲੀ ਨੇ ਕਿ ਅਸਲੀ ਨੇ।
ਜਿਹੜਾ ਬਕਾਇਆ ਭਰੇ ਨੇ, ਫਿਰ ਆਪਾਂ ਨੂੰ ਇਹਨਾਂ ਤੋਂ ਐਨਓਸੀ
ਉਹ ਰਿਕਾਰਡ
ਨਹੀਂ, ਜਦੋਂ ਤੁਸੀਂ ਰਜਿਸਟਰ ਚੈੱਕ ਕਰਿਆ, ਉਹਦੇ ਵਿੱਚ ਤੁਹਾਨੂੰ ਦੇਖ ਹੀ ਲਿਆ ਵੀ ਇਹ ਤੇ ਕੋਈ ਚੜੀ ਨਹੀਂ ਐਨਓਸੀ।
ਨਹੀਂ, ਜੇ ਆਪਣੇ ਕੋਲ ਤਾਂ
ਨਹੀਂ, ਰਿਕਾਰਡ ਦੇ ਵਿੱਚ 23 ਤੱਕ ਉਹਨਾਂ ਦਾ ਰਿਕਾਰਡ ਪਾਇਆ ਗਿਆ ਜੀ। ਦੇਖੋ, ਉਸ ਤੋਂ ਬਾਅਦ ਹੈ ਜੋ ਅਸੀਂ ਨਵਾਂ ਰਜਿਸਟਰ ਲਗਾ ਕੇ ਉਹਦੇ 'ਤੇ ਐਂਟਰੀਆਂ ਹਜੇ ਕਰਨ ਵਾਲੀਆਂ ਰਹਿੰਦੀਆਂ ਨੇ, ਉਹ ਚੈੱਕ ਕੀਤੇ ਜਾਣਗੇ ਜੀ।
ਕੀਤਾ ਉਹਦਾ ਹੋਇਆ। ਹਾਂ, ਉਹ ਕਰਵਾ ਲਓ ਜੀ।
ਤੇ ਕੀ ਕਾਰਵਾਈ ਕੀ ਹੋਊਗੀ?
ਉਹ ਬਣਦੀ ਕਾਰਵਾਈ ਹੋਊਗੀ ਜੀ, ਜੇ ਕਿਸੇ ਨੇ ਕੁਝ ਗਲਤ ਕੀਤਾ ਹੈਗਾ ਤਾਂ ਉਹਦੇ 'ਤੇ ਕਾਰਵਾਈ ਹੋਊਗੀ ਜੀ।
ਉਹ ਤੁਸੀਂ ਰਸੀਦਾਂ ਦੇ ਦਿਓ ਇੱਕ ਵਾਰੀ, ਕਹਿੰਦੇ ਮੈਂ ਚੈੱਕ ਕਰਵਾ ਦਿੰਦਾ ਤੇ
ਤੇ ਜਿਹੜਾ ਆਪਣਾ ਇਹ ਜਿੰਨਾ ਕੋਲ ਐਨਓਸੀ ਦੀਆਂ ਰਸੀਦਾਂ ਨੇ, ਉਹਨਾਂ ਦਾ ਕੀ ਹੱਲ ਕਰੋਗੇ? ਜਿੰਨਾ ਚਿਰ ਇਨਕੁਆਇਰੀ ਰੱਖੀ ਹੋਈ ਹੈ, ਉਹਨਾਂ ਦਾ ਕੀ ਹੱਲ ਕਰੋਗੇ?
ਕਿੱਦਾਂ ਜੀ?
ਈਓ ਸਾਹਿਬ।
ਕੋਈ ਮਤਾ ਪਾਓਗੇ?
ਦੇਖੋ, ਜਾਂਚ ਤਾਂ ਹੋਊਗੀ, ਫੇਰ ਹੀ ਪਤਾ ਲੱਗੂਗਾ ਜੀ।
ਨਹੀਂ, ਜਾਂਚ 'ਚ ਤਾਂ 6 ਮਹੀਨੇ ਵੀ ਲੱਗ ਸਕਦੇ। ਮੰਨ ਲਓ ਕਿਸੇ ਨੇ ਰਜਿਸਟਰੀ ਕਰਾਉਣੀ ਹੈ, ਉਹਦੇ ਤੇ ਕੀ ਹੱਲ ਕਰੋ?
ਉਹ ਅਸੀਂ ਮੌਕੇ 'ਤੇ ਦੇਖ ਕੇ ਚੈੱਕ ਕਰ ਲੈਂਦੇ ਹਾਂ ਜੀ ਵੀ ਕਿਹਦੇ ਬੰਨੀ ਕਿੰਨਾ ਕੋਈ ਬਕਾਇਆ ਬਣਦਾ ਹੈਗਾ, ਉਹ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਨਹੀਂ, NOC ਤਾਂ ਲਈ ਬੈਠਾ, ਪੈਸੇ ਭਰੀ ਬੈਠਾ ਅਗਲਾ ਤਾਂ।
ਨਹੀਂ, ਇੱਦਾਂ ਨਹੀਂ ਗਾ ਜੀ, ਅਸੀਂ ਚੈੱਕ ਤਾਂ ਕਰਾਂਗੇ ਨਾ ਜੀ। ਰਸੀਦਾਂ ਸਾਡੇ ਕੋਲ ਲੈ ਕੇ ਆਊਗਾ ਕੋਈ, ਜੇ ਕੋਈ ਇੱਕ ਅੱਧਾ ਕੇਸ ਹੈਗਾ ਤਾਂ ਅਸੀਂ ਉਹਨੂੰ ਦੇਖ ਕੇ ਹੱਲ ਕਰ ਦਾਂਗੇ ਮੌਕੇ 'ਤੇ।